ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆ ਗਏ ਵੀਡੀਓ ਬਣਾਉਣ ਫਿਰ ਅੱਜ?
ਹਾਂ, ਆ ਗਏ ਅਸੀਂ ਅੱਜ ਵੀਡੀਓ ਬਣਾਉਣ।
ਲੈ, ਉਹ ਸਾਡੀ ਮਾਮੀ ਦੀ ਗੱਡੀ ਸਾਫ਼ ਕਰਨ।
ਗੱਡੀ ਸਾਫ਼ ਕਰਨੀ ਪੈਣੀ, ਤੁਸੀਂ ਦੱਸਿਆ ਹੀ ਨਹੀਂ ਅੱਜ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਗੱਡੀ ਚਲਾ ਕੇ ਲਿਆਂਦੀ ਕਿ ਰੇੜ ਕੇ ਲਿਆਂਦੀ ਐ, ਦੱਸ?
ਨਹੀਂ, ਉਹ ਲਾਗੋਂ ਮੁੰਡੇ ਕੋਲ ਕਰਾ ਲਈ ਸੀ। ਆਪ ਸਾਹਿਬ ਜੀ ਚਲ ਜਾਂਦੇ ਆ ਤੇ ਗੱਡੀ ਦੀ ਡਿਊਟੀ ਮੈਨੂੰ ਦੇ ਜਾਂਦੇ ਆ।
ਤੂੰ ਸਿੱਖ ਲੈ ਨਾ ਗੱਡੀ ਤੇ ਆਖਿਆ ਹੋਇਆ।
ਤੂੰ ਗੱਡੀ ਚਲਾਇਆ।
ਲੈ, ਉਹ ਭੂਈ ਆ ਗਈ ਸਾਡੀ।
ਲੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਤੇ ਦੱਸਿਆ
ਵੀ ਲਵਾ ਲੈਣੀ ਆ।
ਅੱਜ?
ਦੱਸਣਾ ਕੀ, ਮੈਂ ਚੱਲ ਜਾ ਕੇ ਛਾਪਾ ਮਾਰਦੇ ਆ, ਕੀ
ਅੱਜ ਅਸੀਂ ਛਾਪਾ ਹੀ ਮਾਰਿਆ ਵੀ ਕੀ ਕਰਨ ਡਈ ਸਾਡੀ ਟੀਮ। ਅੱਜ ਅਚਾਨਕ ਹੀ ਆਉਂਦੇ।
ਹਾਂ।
ਧੁੱਪ ਲੱਗ ਜੂਗੀ ਨਾ ਤੇ ਅੰਦਰ ਕਰਾ ਦਿੰਦੇ।
ਆਹੋ, ਤੱਤੀ ਹੋ ਜੂਗੀ।
ਤੱਤੀ ਹੋ ਜੂਗੀ। ਨਹੀਂ ਨਹੀਂ, ਐ ਗੱਡੀ ਤੇ ਮੈਂ ਕਾਰ ਵਾਸ਼ ਵਾਲਿਆਂ ਤੋਂ ਵਧੀਆ ਬਣਾਈ ਐ, ਪੂਰੀ ਧੋਤੀ ਆ।
ਜਿਉਂ ਭਰਾਵਾ ਧੋਣ ਲੱਗੀ ਇਹਨੂੰ।
ਮੈਂ ਕਿਹਾ ਕਿੱਡਾ ਸਿਆਲ ਚ ਧੁੱਪ ਲਵਾਉਣ ਡਈ।
ਭਾਜੀ ਸਾਡਾ ਬਾਹਰ ਰਹਿੰਦਾ ਵਾ।
ਹਾਂ।
ਹੁਣ 2 ਮਹੀਨੇ ਰਹਿੰਦੇ ਉੱਥੇ ਤੇ 1 ਮਹੀਨੇ ਫੇਰ ਉਹਨੇ ਇੱਥੇ ਆ ਜਾਣਾ ਵਾ।
ਹਾਂ।
ਹੁਣ ਆਪਣੀ ਚੀਜ਼ਾਂ ਸਾਂਭਣ ਡਏ ਆ, ਮੈਡਮ ਉਹਦੀ ਟਰੈਕਟਰ ਵੀ ਧਵਾਤਾ ਇਹਨੇ।
ਉਹ ਵੇਖੋ।
ਲਾਤੀ ਆ।
ਫਿਰ ਏਦਾਂ ਹੀ ਆ ਨਾ ਪੁੱਤ।
ਹਾਂ, ਚੀਜ਼ ਸਾਂਭ ਦਿੰਦੀ ਵੀ।
ਤੇ ਹੋਰ?
ਮੈਂ ਤਾਂ ਕਿਤੇ ਵੀ ਜਾਣਾ ਹੁੰਦਾ ਨਾ, ਰੁਕ ਜਾ, ਰੁਕ ਜਾ, ਮੈਨੂੰ ਗੱਡੀ ਤੇ ਪਾਣੀ ਮਾਰ ਲੈਣ ਦੇ।
ਉਹ ਫਿਰ ਏਦਾਂ ਚੀਜ਼ ਬਚੀ ਰਹਿੰਦੀ ਆ, ਨਵੀਂ ਆ ਗੱਡੀ।
ਜਿਹੜੀ ਸਾਂਭੀ ਆ ਨਾ, ਸੋਹਣੀ ਲੱਗਦੀ ਆ। ਤੇ ਜਦੋਂ ਮੰਨ ਲਓ ਅਸੀਂ ਐ ਤੇ ਕਦਾਲੀ ਕਰਕੇ ਚੀਜ਼ ਨੂੰ ਸੁੱਟ ਦਿੰਨੇ ਆ ਨਾ,
ਉਹਨੇ ਤੇ ਧਵਾ ਧੂ ਕੇ ਲਾ ਕੇ ਹੀ ਜਾਣੀ ਸੀ। ਉਹਦਾ ਉਦੋਂ ਟਾਈਮ ਹੀ ਨੀ ਲੱਗਾ।
ਟਾਈਮ ਥੋੜਾ, ਝੋਨੇ ਝਾਨੇ ਲਾਉਂਦੇ ਰਹੇ ਨਾ।
ਤੇ ਕਿੱਦਾਂ ਸਾਡਾ ਏਦਾਂ ਅਚਾਨਕ ਆਉਣਾ ਚੰਗਾ ਲੱਗਾ ਕਿ ਨਹੀਂ?
ਬਹੁਤ ਵਧੀਆ ਲੱਗਾ। ਚਲੋ ਹੁਣ ਅੰਦਰ ਚਾਹ ਪਾਣੀ ਪੀਏ।
ਤੇ ਉਹ ਭੂਆ ਨਹੀਂ ਆਈ?
ਭੂਆ ਨੂੰ ਕੋਈ ਨਹੀਂ, ਕਰ ਲੈਨੇ ਫੋਨ।
ਫੋਨ ਨਹੀਂ ਕਰਨਾ ਅੱਜ, ਭੂਆ ਤੇ ਵੀ ਛਾਪਾ ਹੀ ਮਾਰਨਾ ਅਸੀਂ। ਹੁਣ ਨਾ ਕਰੀ, ਆ ਜਾ ਚੱਲੀਏ।
ਚਲੋ ਆਇਓ।
ਆ ਗਏ।
ਨਹੀਂ, ਕੋਈ ਨਹੀਂ, ਆ ਜਾ, ਆ ਜਾ।
ਫੁੱਫੜ ਜੀ ਕਿਤੇ ਉਧਰ ਵਾ?
ਹਵੇਲੀ ਗਏ ਆ ਪੱਠੇ ਪਾਉਣ ਘਰੇ।
ਅੱਛਾ।
ਉਧਰ ਬਣਾ ਲਈ ਆਇਆ।
ਜਾ ਹਵੇਲੀ।
ਕੀ ਕਰਨ ਡੇ ਫੁੱਫੜ ਜੀ, ਵੇਖੀਏ।
ਇਹ ਫੁੱਫੜ ਸਾਡੇ ਹਵੇਲੀ, ਆ ਜਾਓ, ਤਾਂ ਡੰਗਰ ਦਿਖਾ ਲਈਏ ਫੁੱਫੜ ਦੇ।
ਆਂਦੇ ਡੰਗਰ ਵਿਖਾ ਲਈਏ, ਵੀਡੀਓ 'ਚ ਵੇਖੇ ਡੰਗਰ ਸਾਰਿਆਂ ਨੇ।
ਫੁੱਫੜ ਸਾਡਾ ਆ ਆਣ ਡਿਆ ਈ, ਤੂੜੀ ਲੈ ਕੇ ਆਉਂਦੇ ਨੇ।
ਤੇ ਜਦੋਂ ਤੈਨੂੰ ਵੀਡੀਓ 'ਚ ਅਸੀਂ ਆਖਿਆ ਸੀ ਵੀ ਤੁਸੀਂ ਵਿਹਲੇ ਹੀ ਰਹਿੰਦੇ ਹੀ ਹੋ, ਤੇ ਫਿਰ ਤੁਸੀਂ ਵਿਹਲੇ ਹੀ ਰਹਿਣਾ ਵਾ।
ਬਸ ਵੇਖ ਲਓ ਮੇਰਾ।
ਵੇਖ ਲਓ, ਫੁੱਫੜ ਦੀ ਡਿਊਟੀ ਸਖਤ ਵਾ। ਹੈਨਾ ਫੁੱਫੜ ਜੀ?
ਦੁੱਧ ਪੀਣਾ ਹੀ ਸੌਖਾ ਵਾ।
ਨਹੀਂ ਨਹੀਂ, ਅਭੀ ਵੀ ਆ ਗਿਆ ਸਕੂਲੋਂ, ਉਹਨੇ ਵਿਚਾਰੇ ਨੇ ਨਾਲ ਹੀ ਲੱਗ ਜਾਣਾ ਵਾ।
ਉਹਨੇ ਵਿਚਾਰੇ ਨੇ ਵੀ ਨਾਲ ਹੀ ਲੱਗੇ ਰਹਿਣਾ ਵਾ।
ਹਾਂ।
ਸਭ ਤੋਂ ਮਿਹਨਤ ਦਾ ਕੰਮ ਇਹੋ ਹੀ ਆ।
ਅੱਗੇ ਮੈਂ ਆਖਣ ਡਈ ਕਿ ਅੱਜ ਸਾਡੇ ਪਾਣੀ ਨੂੰ ਲੇਟ ਹੋ ਗਿਆ, ਪਾਣੀ ਡਾਹਿਆ ਹੀ ਨਹੀਂ, ਵਾਹਵਾ ਜ਼ਿਆਦਾ ਹੀ ਵੱਜ ਗਏ। ਆਂਦੀ ਅੱਗੇ ਵਾਹਵਾ ਡੈਡੀ ਡਾਹ ਦਿੰਦਾ ਸੀ ਤੇ ਫਿਰ ਅਭੀ ਵੀ ਛੁੱਟੀਆਂ ਸੀ, ਅਭੀ ਡਾਹ ਦਿੰਦਾ ਸੀ ਤੇ ਅੱਜ ਆਂਦੀ ਹੁਣ ਵੇਖਣ ਡਏ ਆ ਅਸੀਂ।
ਆਹੋ।
ਚਲੋ।
ਚੱਲ ਕੋਈ ਗੱਲ ਨਹੀਂ।
ਚਲੋ ਆਏ ਫਿਰ, ਪੈ ਗਏ ਪੱਠੇ, ਆਏ ਚੱਲੀਏ ਭੂਈ ਰਾਜ ਵੱਲ।
ਫੁੱਫੜ ਜੀ, ਕੋਈ ਪਾਉਣਾ ਹਰਿਆ ਜੇ?
ਚਲੋ ਮੈਂ ਕਿਹਾ ਆ ਜਾਓ ਫਿਰ ਚੱਲੀਏ।
ਆ ਜਾਓ ਫਿਰ ਵੀਡੀਓ।
ਆ ਜਾਓ। ਉਹ ਪਾਟੋ ਮਾਰਨ ਡਈ ਝਾਤੀਆਂ। ਕਿੱਦਾਂ ਮੋਟੋ?
ਹਾਂਜੀ।
ਉਹ ਆ ਗਏ ਭੂਈ ਵੀ। ਸਤਿ ਸ਼੍ਰੀ ਅਕਾਲ ਕਰਦੇ। ਭੂਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਿਨਾਂ ਬੁਲਾਏ ਪ੍ਰਾਹੁਣੇ ਆ ਗਏ ਤੇਰੇ ਘਰ।
ਹੈਲੋ ਕਰੋ ਨਾ, ਹੈਲੋ ਕਰੋ ਸਾਰੇ, ਸਤਿ ਸ਼੍ਰੀ ਅਕਾਲ ਜੀ।
ਅੱਜ ਵੇਖ ਲਓ
ਸਤਿ ਸ਼੍ਰੀ ਅਕਾਲ ਭਾਈ। ਹੈਲੋ ਕਰੋ। ਤੇ ਉਹ ਵੀਰ ਜੀ ਨੂੰ ਵੀ ਹੈਲੋ ਕਰੋ।
ਹੈਲੋ ਕਰਦੇ।
ਕੀ ਕਰਨ ਡਈ ਆ? ਚੱਲ ਆ ਜਾ। ਦੌੜ ਕੇ ਜਾਂਦੀ ਆ ਬਾਹਰ ਨੂੰ।
ਹਾਂਜੀ।
ਹੈਂ? ਉਹ ਦੀਦੀ ਆ ਵੀ ਆਉਂਦੇ।
ਕਵਲ ਨਹੀਂ ਆਈ?
ਚਲੋ।
ਕਵਲ ਤੁਰੀ ਆਉਣ ਡਈ ਸੀਗੀ, ਉਹ ਹੀ ਆ ਗਈ।
ਉਹ ਆ ਗਈ ਸਾਡੀ ਮਾਮੀ ਕਵਲ।
ਗੋਹਾ ਹਟਾਉਣ ਲੱਗ ਪਈ, ਹਟਾ ਕੇ ਆਉਣਾ ਪੈਣਾ ਸੀ।
ਐ।
ਸਤਿ ਸ਼੍ਰੀ ਅਕਾਲ।
ਮਰੀ, ਇੱਧਰ ਆ। ਰਹਿ ਮੰਮੀ, ਘੁੰਮ ਦੇ, ਘੁੰਮ ਦੇ।
ਘੁੰਮ ਦੇ ਕਰੀ।
ਗੋਲ, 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 ਗੋਲ,
ਘੁੰਮ ਦੋ, ਘੁੰਮ ਦੋ, ਘੁੰਮ ਦੋ, ਘੁੰਮ ਦੋ।
ਨਾ, ਕੈਮਰੇ ਗਾੜੀ ਕਰਦੀ ਆ।
ਨਹੀਂ, ਸਤਿ ਸ਼੍ਰੀ ਅਕਾਲ ਨਹੀਂ ਕੀਤੀ ਆਪਾਂ ਸਾਰੇ।
ਸਤਿ ਸ਼੍ਰੀ ਅਕਾਲ ਕਰਦੇ ਆ, ਕਰਦੇ
ਆ
ਸਤਿ ਸ਼੍ਰੀ ਅਕਾਲ ਕਰਦੇ।
ਭਾਜੀ ਨੂੰ ਵੀ ਕਰਦੇ ਆ।
ਹੈਲੋ ਕਰ ਦੋ ਭਾਜੀ, ਹੈਲੋ ਕਰ ਦੋ, ਹੈਲੋ ਭਾਜੀ। ਹੈਲੋ, ਚਲੋ ਹੈਲੋ ਕਰਕੇ ਆਓ।
ਹੋਰ ਸੁਣਾਓ, ਕੀ ਹਾਲ ਚਾਲ ਵਾ?
ਤੇ ਬਹਿ ਜਾਓ, ਤੇ ਬਹਿ ਜਾਓ, ਤੇ ਬੈਠੋ, ਬਹਿ ਜਾਓ।
ਬਹਿ ਜਾਓ।
ਚਾਹ ਪਾਈ ਆ?
ਕਿ ਚਾਹ ਪੀਣੀ?
ਚਾਹ ਪਾਈ ਆ?
ਕਿ ਹਾਂਜੀ, ਉੱਠ ਕੇ, ਉੱਠ ਕੇ, ਉੱਠ ਕੇ। ਕਿ ਚਾਹ ਪਾਈ?
ਕੀ ਕਰਦੀ ਗੁਗਲੋ ਜੀ?
ਚੱਲ ਕੋਟੀ ਕਰਕੇ ਦੱਸ ਦਿਓ ਇੱਕ ਵਾਰੀ ਇਹਨੂੰ। ਇਹਨੂੰ ਗਿੱਧਾ ਹੀ ਨਹੀਂ ਪਾਉਣਾ ਆਉਂਦਾ ਇਹਨਾਂ ਨੂੰ। ਇਹਨਾਂ ਨੂੰ ਗਿੱਧਾ ਪਾਓ, ਗਿੱਧਾ, ਗਿੱਧਾ।
ਗਿੱਧਾ ਪਾ ਲਓ ਫਿਰ।
ਵੇਖਿਓ ਬੈਠੇ ਪਾਉਂਦਾ। ਕਿ ਗਿੱਧਾ ਪਾ।
ਸ਼ਾਬਾਸ਼। ਪਾ, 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 ਗੁੱਡ ਬੁਆਏ।
ਇਹ ਹੈਪੀ ਬਰਥਡੇ ਕਹਿ ਦੇ, ਕਹਿ ਦੇ। ਹੈਪੀ ਬਰਥਡੇ। ਕਲੈਪਿੰਗ ਕਰਦੇ, ਕਲੈਪਿੰਗ ਕਰਦੇ।
ਚਲੋ ਸਾਰੇ ਕਲੈਪਿੰਗ ਕਰ ਦੋ ਫਿਰ ਇਹਦੀ।
ਕਲੈਪਿੰਗ ਕਰੋ। Happy birthday.
Motto ਜੀ।
ਮੰਮਾ ਦਾ ਫੋਨ ਆਇਆ ਸੀ? ਮੰਮਾ ਦਾ ਫੋਨ ਆਇਆ ਸੀ?
ਉੱਥੇ ਆਓ ਨਾ, ਏਸੀ, ਏਸੀ ਆਂਦੀ, ਏਸੀ ਵਾਲੇ ਅੰਦਰ ਆ ਜਾਓ।
ਉਹ ਲੱਗੀ ਏਸੀ ਤੇ।
ਚਲੋ ਏਸੀ ਥੱਲੇ ਬਹਿ ਜਾਂਦੇ ਆ।
ਭਾਜੀ ਇੱਥੇ।
ਏਸੀ ਤੇ ਤੁਹਾਡਾ ਬੰਦ ਵਾ।
ਲੈ। ਏਸੀ ਤੇ ਬੰਦ ਆ ਤੁਹਾਡਾ।
ਏਸੀ ਬੰਦ ਭੈਣ ਜੀ।
ਲੈ।
ਹੁਣ ਤੁਹਾਡਾ ਏਸੀ ਬੰਦ ਹੈ, ਹੁਣ ਲਾਓ ਏਸੀ। ਬੱਤੀ ਬੰਦ।
ਚਲੋ ਕੋਈ ਨਹੀਂ, ਤਾਂ ਠੀਕ ਆ, ਉੱਥੇ ਕੁੜੀ ਆਉਂਦੀ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂ, ਅੱਜ ਅਸੀਂ ਆਏ ਆਂ ਆਪਣੇ ਟੀਮ ਮੈਂਬਰ ਭੂਆ ਜੀ ਦੇ ਘਰ, ਜਿਹੜੀ ਸਾਡੇ ਹੀਰੇ ਵੀਰ ਜੀ ਦੀ ਭੂਆ ਵਾ ਤੇ ਮੇਰੀ ਵੀ ਭੂਆ ਵਾ, ਕਿਉਂਕਿ ਹੀਰਾ ਮੇਰੀ ਭੂਆ ਦਾ ਮੁੰਡਾ ਵਾ ਤੇ ਗਾੜੀ ਉਹਨਾਂ ਦੀ ਭੂਆ ਵਾ।
ਤੇਰੀ ਨਨਾਣ ਵਾ।
ਆਹੋ, ਇਹ ਭੂਆ ਦੀ ਨਨਾਣ ਵਾ, ਹਨਾ?
ਆਹੋ, ਤੇ ਇੱਥੇ ਰਹਿੰਦੀ ਵੀ ਪੇਕੇ ਘਰ ਹੀ।
ਆਹੋ, ਮੂਵੀ 'ਚ ਨੌ ਬਣੇ ਆ।
ਹਾਂ, ਉਹ ਪੇਕਿਆਂ ਘਰ ਹੀ ਰਹਿੰਦੀ ਆ ਨਾ।
ਆਹੋ।
ਬਹੁਤ ਹੀ ਸੁਭਾਅ ਚੰਗਾ ਭੂਆ ਜੀ ਦਾ। ਤੇ ਫੁੱਫੜ ਜੀ ਦਾ ਬਸ ਸੁਭਾਅ ਬਹੁਤ ਚੰਗਾ, ਬੜੇ ਮਿਲਣਸਾਰ ਆ। ਉਹ ਸਰਕਾਰੀ ਜੌਬ ਕਰਦੇ ਆ, ਭੂਆ ਜੀ ਘਰ ਰਹਿੰਦੇ ਆ।
ਚੱਲ ਪੁੱਤ ਚੰਗਾ ਹੀ ਆ, ਤੇ ਵਿਚਾਰੀ ਰਹੀ।
ਬਹੁਤ ਵਧੀਆ, ਸੁਭਾਅ ਚੰਗਾ ਇਹਨਾਂ ਦਾ।
ਨਹੀਂ ਤੇ ਓਦਾਂ ਕਿੱਥੇ ਕੱਟੀਆਂ ਜਾਂਦੀਆਂ।
ਉਹ ਵੇ, ਉਹ ਹੁਣ ਮੈਂ ਜੋ ਕੈਮਰਾ ਗਾੜੀ ਕਰ ਲੈਣਾ, ਉਹਨੇ ਫੇਰ ਚੁੱਪ ਕਰ ਜਾਣਾ।
ਵੇਖ ਕਿੱਡਾ ਤਾਣ ਚੜ੍ਹਿਆ ਉਹਨੂੰ ਭੰਗੜੇ ਦਾ।
ਮੋਟੋ।
ਤੇ ਭੂਆ ਜੀ, ਆਹ ਕਾਹਦੀ ਖੇਚਲ ਕੀਤੀ ਤੁਸੀਂ?
ਫੇਰ ਕੀ ਆ, ਇਹ ਖੇਚਲ ਕਾਹਦੀ ਆ?
ਚੱਲ ਉੱਠ। ਹੈਂ?
ਇਹ ਖੇਚਲ ਕਾਹਦੀ ਆ?
ਖੇਚਲ ਹੀ ਆ।
ਲੈ ਆ।
ਚੱਲ ਚੱਲ ਮੋਟੋ, ਇੱਧਰ ਵੇਖ ਕੇ ਕਰ।
ਚੱਲ ਨੱਚੋ।
ਅਸੀਂ ਤਾਂ ਅੱਜ ਛਾਪਾ ਹੀ ਮਾਰਨਾ ਏ। ਕੀ ਕਰਦੀ ਸਾਡੀ ਬੱਚੋ?
ਸਾਡਾ ਲੱਡੂ ਕੀ ਕਰਦਾ ਵਾ? ਸਾਡਾ ਲੱਡੂ ਕੀ ਕਰਦਾ ਵਾ?
ਇਹ ਦਿੱਲੀਓਂ ਆਈ ਆ।
ਇਹ ਦਿੱਲੀਓਂ ਆਈ ਕੁੜੀ, ਉਹ ਪੇਂਡੂ ਮਾਹੌਲ ਚੱਲ ਵੇਖਣ ਆਈ ਆ।
ਮੈਂ ਕਹਿੰਦਾ ਉਹ ਹੀ ਉੱਤਰ ਜਾਂਦੀ ਆ।
ਅਸੀਂ ਇਹਨੂੰ ਖੁੱਲ੍ਹਾ ਮਾਹੌਲ ਮਿਲਿਆ ਇੱਥੇ।
ਬੜਾ ਸੋਹਣਾ ਹੈ। ਆਪੇ ਕਰਨਾ, ਆਪੇ ਉੱਤਰ।
ਓਦਾਂ ਭੂਆ ਜੀ ਮਿਸ ਨਹੀਂ ਕਰਦੀ ਆਪਣੇ ਮੰਮੀ ਡੈਡੀ ਨੂੰ?
ਨਹੀਂ, ਇਹ ਰਹੀ ਪਹਿਲੇ ਦਿਨ ਤੋਂ ਸਾਡੇ ਕੋਲ ਨਾ, ਛੋਟੀ ਹੁੰਦੀ ਰਹੀ ਆ।
ਤੇ ਜਿੱਦਣ ਇਹ ਚਲ ਗਈ, ਤੁਹਾਡਾ ਜੀ ਲੱਗਣਾ।
ਹਾਂਜੀ, ਉਹ ਅੱਗੇ ਕਹਿ ਦਿੰਦੇ ਨਾਨੂ ਇਹਦੇ ਵੀ ਡਿਊਟੀ ਚੱਲ ਜਾਂਦੇ ਆ ਤੇ ਫਿਰ ਮੇਰੇ ਲਾਗੇ ਉਹ ਦਿਲ ਜਿਹਾ ਲੱਗਾ ਰਹਿੰਦਾ ਵਾ।
ਹਾਂ।
ਉਹ ਰਾਤ ਨੂੰ ਲੇਟ ਆਉਂਦੇ ਆ।
ਸਾਰਿਆਂ ਦਾ ਹੀ ਜੀ ਲੱਗਾ ਜਿੱਦਣ ਦੀ ਆਈ ਆ।
ਸਾਰੇ ਐ ਚੰਬੜ ਜਾਂਦੀ ਜਦੋਂ।
ਹਾਂਜੀ, ਹਾਂਜੀ, ਸਾਰੇ ਦੇ ਨਾਲ ਹੀ ਏਦਾਂ
ਨਾਲੇ ਇਹਨੂੰ ਖੁੱਲ੍ਹਾ ਮਾਹੌਲ ਮਿਲਿਆ ਪਿੰਡ 'ਚ।
ਕੰਵਲ ਨੂੰ ਕਹਿ ਦਿੰਦੀ ਆ ਵੀ ਮਾਮੀ ਘਰੋਂ ਦੋ ਟੌਫੀ ਲਿਆਂਦੀਆਂ, ਟੂ ਲਿਆਂਦੀਆਂ, ਇੱਕ ਨਾਨੀ ਤੇਰੀ, ਇੱਕ ਮੇਰੀ ਆ। ਹਾਂ।
ਆਪਣਾ ਇਹਨੇ ਲਾ ਕੇ ਤੇ ਅਲਮਾਰੀ ਲਾ ਕੇ ਹੀ ਹੋਣਾ ਹੁੰਦਾ ਵਾ। ਪਤਾ ਵਾ ਨਾ ਵੀ।
ਲਓ, ਆ ਗਏ ਫੁੱਫੜ ਜੀ।
ਆ ਮੇਰੇ ਵੀਰ ਜੀ ਆ, ਤਾਇਆ ਜੀ ਦਾ ਬੇਟਾ ਮੇਰੇ ਦਾ, ਮੇਰਾ ਪਰ ਭਰਾ ਵਾ ਇਹ ਸਗਾ।
ਹਾਂ।
ਸਗੇ ਭਰਾ ਵਾਂਗੂ ਇਹਨੂੰ ਮੈਂ ਮਿਲਦੀ ਆ ਤੇ ਇਹਨੇ ਵੀ ਸਾਨੂੰ ਭੈਣ ਦਾ ਯੋਗਦਾਨ ਦਿੱਤਾ ਵਾ।
ਭੈਣ ਮੇਰੀ ਸਗੀ ਆ।
ਹਾਂ।
ਕਿਉਂ ਜਦੋਂ ਸਾਡੀ ਉਹ ਜਿਹੜੀ ਬੇਟੀ ਆ ਨਾ, ਉਹਨਾਂ ਦਾ ਵਿਆਹ ਹੋਇਆ ਸੀ ਨਾ, ਤੇ ਅਸੀਂ ਨਾਨਕਿਆਂ ਤੌਰ ਤੇ ਇਹਨਾਂ ਨੂੰ ਭਾਜੀ ਪਾਈ ਤੇ ਇਹਨਾਂ ਨਾਨਕਿਆਂ ਤੌਰ ਤੇ ਆਪਣੀ ਦੋਹਤੀ ਦਾ ਸਾਰਾ ਵਿਆਹ ਮਤਲਬ ਵੀ।
ਆਹ ਲਓ ਫੁੱਫੜ ਜੀ। ਹਾਂਜੀ।
ਇਹ ਤੇ ਭੂਆ ਜੀ ਮਿਲਣ ਦੀ ਗੱਲ।
ਨਹੀਂ, ਉਹ ਤੇ ਹੁੰਦੀ ਨਾ ਭੂਈ ਜੀ, ਉਹ ਹੁੰਦੀ ਦਿਲ ਮਿਲੇ ਦੀ ਗੱਲ।
ਹਾਂਜੀ, ਹਾਂਜੀ।
ਇਹ ਆ ਵੀ ਤੁਹਾਨੂੰ ਮਿਲਦੇ ਬਹੁਤ, ਨਾਲੇ ਆਹ ਫੁੱਫੜ ਜੀ ਸਾਡੇ ਦਾ ਸੁਭਾਅ ਇਹ ਆ ਵੀ ਇਹਨਾਂ ਸਾਰਿਆਂ ਦੇ ਬੜਾ ਮਿਲਣਾ ਵਾ। ਆ ਮੈਂ ਵਾ ਇੱਥੇ ਮਠੋਲੇ ਲਾਗੇ ਤੇ ਕੋਈ ਵੀ ਦੁੱਖ ਦੀ ਸੁੱਖ ਦੀ ਇਹਨਾਂ ਨੇ ਮਿੰਟੋ ਮਿੰਟ ਹੀ, ਅਜੇ ਪਿੰਡ ਵਾਲੇ ਭਾਵੇਂ ਟਾਈਮ ਲਾਉਣ, ਇਹ ਪਹਿਲਾਂ ਪਹੁੰਚੇ ਹੁੰਦੇ ਆ।
ਮੇਰੇ ਸਾਰੇ, ਕੋਈ ਗੱਲ ਨਹੀਂ, ਮੈਂ ਇੱਥੇ ਵਧੀਆ ਪਈ ਤੇ ਬਹਿ ਗਈ ਆ, ਤੁਸੀਂ ਤਾਂ ਬੈੱਡ ਤੇ ਫਿਰ ਥੋੜਾ ਜਿਹਾ ਔਖਾ ਹੀ।
ਬਹਿਣ ਵਾਲਾ ਤੇ ਆ ਬਹਿ ਗਿਆ, ਵੇਖ ਲਓ, ਵਿਚਕਾਰ ਆ ਕੇ।
ਬੈਠੀ ਆ।
ਖਾ ਖਾ ਕੇ ਇੱਕ ਇੱਕ ਬਾਈਟ ਦੇ ਵਿੱਚ ਰੱਖੀ ਜਾਂਦੀ ਆ।
ਉਹਦੇ ਨਾਲ ਤਾਂ ਢੱਕ ਲਾ।
ਹਾਂ, ਸਿਆਣੀ ਆ, ਸਿਆਣੀ ਕੁੜੀ।
ਤੇ ਖਾ ਨਾ ਲੈਣ।
ਮੈਂ ਖਾ ਲਿਆ, ਵੇਲੇ ਮੂੰਹ ਆਂਦੇ ਹੀ ਸਾਡੇ ਸਾਹਮਣੇ।
ਆਹੋ, ਢੱਕ ਦੇ, ਢੱਕ ਦੇ।
ਬੇਟਾ, ਗੰਦੇ ਬੱਚੇ ਨਹੀਂ ਬਣਨਾ, ਇੱਥੇ ਆਓ। ਇੱਥੇ ਆਓ। ਇੱਧਰ ਆ ਜਾਓ, ਮੇਰੇ ਕੋਲ, ਮੈਨੂੰ ਦੇ ਦਿਓ, ਮੈਨੂੰ।
ਮੰਮਾ ਨੂੰ ਦੋ।
ਮੈਨੂੰ, ਮੈਨੂੰ।
ਉਹ ਵੇਖਿਆ ਇੱਕ ਹੀ ਆ, ਨਹੀਂ, ਨਹੀਂ ਦਿੱਤਾ, ਖਾ ਗਿਆ ਉਹ।
ਲਿਆਓ ਵੀ, ਮੈਂ ਨਹੀਂ ਤੁਹਾਡੀ ਨਾਨੀ ਜੀ ਨਹੀਂ ਬਣਨਾ ਫਿਰ ਮੈਂ ਤੁਹਾਡੀ।
ਨਾ, ਨਾ, ਐਡੀ ਦਲੇਰ ਨਹੀਂ ਹੈਗੀ।
ਢੱਕ ਦੇ, ਢੱਕ ਦੇ।
ਹਾਂ, ਚੱਲ ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ ਬੇਟਾ ਮਾਮੂ ਨੂੰ।
ਆ ਲੈ, ਮੈਂ ਕੱਢ
ਹੁਣ ਰੌਣਕ ਮੇਲੇ 'ਚ ਵੜੀ ਆ, ਹੁਣ ਨਹੀਂ ਸਮਝਦੀ ਕਿਸੇ ਨੂੰ। ਹੋਰ ਸਾਡੇ ਚੈਨਲ ਤੇ ਵੀਡੀਓ ਚੱਲਣ ਡਈ ਆ ਮਰਜ਼ੀਆਂ, ਸਾਨੂੰ ਜ਼ਰੂਰ ਹੀ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗਣ ਡਈ ਆ, ਤੇ ਬਾਕੀ ਸਾਨੂੰ ਸੁਝਾਅ ਵੀ ਦਿਓ ਵੀ ਇਹਦੇ ਵਿੱਚ ਕੀ ਕੁਛ ਨਵਾਂ ਅਸੀਂ ਪਾ ਸਕਦੇ ਆ, ਗਾਂਹ ਤੋਂ ਗਾਂਹ ਅਸੀਂ ਇਹਨੂੰ ਤੋਰੀਏ। ਚਲੋ ਵਧੀਆ ਪਿਆਰ ਦੇਣ ਡਏ ਤੁਸੀਂ ਸਾਡੀ ਵੀਡੀਓ ਨੂੰ, ਤੇ ਇਹਦੋਂ ਵੀ ਵੱਧ ਪਿਆਰ ਦਿਓ ਸਾਡੀ ਵੀਡੀਓ ਨੂੰ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।